ਕਈ ਸਾਲਾਂ ਤੋਂ ਦੇਸ਼ ਦੇ ਅੰਦਰ ਦੇਖਿਆ ਜਾ ਰਿਹਾ ਕਿ ਭਾਰਤੀ ਜਨਤਾ ਪਾਰਟੀ ਭਾਰਤ ਦੇ ਲੋਕਤੰਤਰ ਦੇ ਅੰਦਰ ਇੱਕ ਤੇਜ਼ੀ ਨਾਲ ਚੋਰੀ ਕਰਦੀ ਹੋਈ ਵੱਡੀ ਪਾਰਟੀ ਮੰਨੇ ਜਾ ਰਹੀ ਆ ਜਿਹੜੀ ਭਾਰਤ ਦੇ ਲੋਕ ਤੇ ਲੋਕਤੰਤਰ ਦੇ ਅੰਦਰ ਵੋਟਾਂ ਕਿਵੇਂ ਚੋਰੀ ਕਰਨੀਆਂ ਨੇ ਗਿਆ ਇਸ ਗੱਲ ਦੇ ਸਬੰਧ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇਸ਼ ਦੇ ਅੰਦਰ ਨੰਬਰ 1 ਤੇ ਪਹੁੰਚ ਚੁੱਕੀ ਆ 2014 ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇਸ਼ ਦੀ ਸੱਤਾ ਚਾਹੁੰਦੀ ਆ ਔਰ ਤੁਸੀਂ ਸਮੇਂ-ਸਮੇਂ ਸਰ ਦੇਖਿਆ ਹੋ ਕਿ ਜਿੱਥੇ ਵੀ ਭਾਰਤੀ ਜਨਤਾ ਪਾਰਟੀ ਦੇ ਵੋਟਾਂ ਚੋਰੀ ਕੀਤੀਆਂ ਉੱਥੇ ਸੱਤਾ ਵਿੱਚ ਆਈ ਆ ਮੈਂ ਐਗਜ਼ਾਮਪਲ ਦੇ ਤੌਰ ਤੇ ਉਦਾਹਰਨ ਦੇ ਤੌਰ ਤੇ ਸਭ ਤੋਂ ਵੱਡਾ ਵਾਕਿਆ ਜਿਹੜਾ ਪੰਜਾਬ ਦੇ ਅੰਦਰ ਹੋਇਆ ਪੰਜਾਬ ਜਾਣਦਾ ਕਿ ਜਦੋਂ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਹੋਈ ਜਦੋਂ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਹੋਈ ਤਾਂ ਕਿਸ ਤਰ੍ਹਾਂ ਤੁਹਾਡੇ ਕੈਮਰੇਆਂ ਨੇ ਮੀਡੀਆ ਦੇ ਕੈਮਰੇਆਂ ਨੇ ਭਾਰਤੀ ਜਨਤਾ ਪਾਰਟੀ ਦੇ ਅਧਿਕਾਰੀ ਵੋਟ ਦੀ ਚੋਰੀ ਕਰਦੀ ਫੜੇ ਗਏ ਵੱਡਾ ਅੰਦੋਲਨ ਹੋਇਆ ਚੰਡੀਗੜ੍ਹ ਦੇ ਸਾਰੇ ਐਮ ਸੀ ਸੇਵਾਨ ਨੇ ਧਰਨੇ ਦਿੱਤੇ ਪ੍ਰੋਟੈਸਟ ਕੀਤੇ ਮਾਰਚ ਕੀਤੇ ਪੰਜਾਬ ਦੇ ਗਵਰਨਰ ਸਾਹਿਬ ਨੂੰ ਮਿਲੇ ਪਰ ਟਸ ਤੋਂ ਬਸ ਨਹੀਂ ਹੋਇਆ ਕੋਈ ਔਰ ਉਸ ਤੋਂ ਬਾਅਦ ਸਾਰਾ ਮਾਮਲਾ ਆਨਰੇਬਲ ਹਾਈ ਕੋਰਟਸ ਗਿਆ ਹਾਈ ਕੋਰਟ ਤੋਂ ਬਾਅਦ ਜਦੋਂ ਦੇਸ਼ ਦੀ ਸਰਵੋਚ ਅਦਾਲਤ ਦੇ ਸਾਹਮਣੇ ਮਾਮਲਾ ਪਹੁੰਚਿਆ ਕਿ ਕਿਸ ਤਰ੍ਹਾਂ ਉਹ ਅਧਿਕਾਰੀ ਸ਼ਰੀਆਮ ਵੋਟਾਂ ਦੀ ਚੋਰੀ ਕਰਕੇ ਇੱਕ ਹਾਰੀ ਹੋਈ ਪਾਰਟੀ ਭਾਰਤ ਜਨਤਾ ਪਾਰਟੀ ਜਿੱਤ ਆ ਰਿਹਾ ਔਰ ਉਸ ਤੋਂ ਬਾਅਦ ਰਿਜ਼ਲਟ ਜਿਹੜਾ ਉਹ ਬਦਲ ਗਿਆ ਕਿਉਂਕਿ ਭਾਰਤ ਜਨਤਾ ਪਾਰਟੀ ਅੱਜ ਦੇਸ਼ ਦੇ ਜਿੱਤੇ ਸੰਵਿਧਾਨ ਲਈ ਬਹੁਤ ਵੱਡਾ ਖਤਰਾ ਕੀ ਔਰ ਉੱਥੇ ਮੈਂ ਸਮਝਦਾ ਦੇਸ਼ ਦੇ ਲੋਕਤੰਤਰ ਲਈ ਬਹੁਤ ਵੱਡਾ ਖਤਰਾ ਕੀ ਦੇਸ਼ ਦੇ ਲੋਕਤੰਤਰ ਨੂੰ ਢਾਉਣ ਦੇ ਵਿੱਚ ਦੇਸ਼ ਦੀਆਂ ਲੋਕਤੰਤਰੀ ਪਰੰਪਰਾਵਾਂ ਨੂੰ ਖਤਮ ਕਰਨ ਦੇ ਲਈ ਭਾਰਤੀ ਜਨਤਾ ਪਾਰਟੀ ਤੇਲ ਦਾ ਜੋਰ ਲਾ ਰਹੀ ਆ ਚੰਡੀਗੜ੍ਹ ਦੀ ਇਲੈਕਸ਼ਨ ਦਾ ਹੀ ਦਾ ਐਗਜ਼ਾਮਪਲ ਸਾਹਮਣੇ ਆ ਜਦੋਂ ਪਿਛਲੀ ਜਿਹੜੀ ਆ ਵਿਧਾਨ ਸਭਾ ਦੀ ਦਿੱਲੀ ਦੀ ਇਲੈਕਸ਼ਨ ਹੋਈ ਚੁਣ-ਚੁਣ ਕੇ ਬੋਟ ਜਿਹੜੇ ਨੇਗੇ ਉਹ ਦਿੱਲੀ ਦੀਆਂ ਵਿਧਾਨ ਸਭਾ ਮੰਦੰਦਰ ਕੱਟੇ ਗਏ ਕਿਤੇ 4000 ਬੋਟ ਕੱਟਿਆ ਗਿਆ ਕਿਤੇ 5000 ਬੋਟ ਕੱਟਿਆ ਗਿਆ ਕਿਤੇ 6000 ਬੋਟ ਕੱਟਿਆ ਗਿਆ ਲਗਾਤਾਰ ਬੋਟ ਕੱਟਣ ਦੀ ਪ੍ਰਕਿਰਿਆ ਜਿਹੜੀ ਜਾਰੀ ਆ ਔਰ ਸਾਡੇ ਪਾਰਟੀ ਦੇ ਸੁਪਰੀਮੋ ਆਨਰੇਬਲ ਕਨਵੀਨਰ अरविंद केजरीवाल जी ने मेंबर पार्लीमेंट जी ने सरदार सिंह मान, मान मुख्यमंत्री साहब ने भगवान दे दे रहे और इस दे अंदर दिल्ली दलिया के अंदर गूंजी रही कि भारतीय जनता पार्टी एक सोची समझी साजिश के तहत सर्टन वोट जेड वोट आम आदमी पार्टी जा सकते ने ਉਹਨਾਂ ਵੋਟਾਂ ਨੂੰ ਡਿਲੀਟ ਕਰਵਾਉਣ ਦਾ ਕੰਮ ਦਿੱਲੀ ਦੇ ਅੰਦਰ ਕੀਤਾ ਇਹ ਧਾਰਨਾ ਦੇਜ ਦੇ ਸਾਹਮਣੇ ਲਗੀਆਂ ਤੀਜੀ ਧਾਰਨ ਕਿਉਂਕਿ ਬਿਹਾਰ ਦੀ ਇਲੈਕਸ਼ਨ ਆ ਰਹੀ ਆ ਬਿਹਾਰ ਦੀ ਇਲੈਕਸ਼ਨ ਆ ਰਹੀ ਆ ਭਾਰਤੀ ਜਨਤਾ ਪਾਰਟੀ ਇਹੀ ਐਕਸਰਸਾਈਜ਼ ਇਹੀ ਤੌਰ ਤਰੀਕਾ ਬਿਹਾਰ ਦੇ ਅੰਦਰ ਵਰਤ ਰਹੀ ਆ ਬਿਹਾਰ ਦੇ ਅੰਦਰ ਵੀ ਵੋਟਾਂ ਕੱਟਣ ਦਾ ਕੰਮ ਵੋਟਾਂ ਚੋਰੀ ਕਰਨ ਦਾ ਕੰਮ ਵੋਟਾਂ ਡਿਲੀਟ ਕਰਨ ਦਾ ਕੰਮ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵਿਹਾਰ ਚ ਕਰ ਰਹੀ ਆ ਪੂਰੇ ਦੇਸ਼ ਦੇ ਸਾਹਮਣੇ ਕਿਸ ਤਰ੍ਹਾਂ ਮਾਮਲਾ ਵਿਹਾਰ ਤੋਂ ਲੈ ਕੇ ਦੇਸ਼ ਦੀ ਸੰਸਦ ਤੱਕ ਪਹੁੰਚਿਆ ਸੰਸਦ ਤੋਂ ਲੈ ਕੇ ਦੇਸ਼ ਦੀ ਸੁਪਰੀਮ ਕੋਰਟ ਤੱਕ ਪਹੁੰਚਿਆ ਇਹਦਾ ਮਤਲਬ ਕਿਤੇ ਨਾ ਕਿਤੇ ਵੱਡੀ ਪੱਦਰ ਤੇ ਭਾਰਤੀ ਜਨਤਾ ਪਾਰਟੀ ਨੂੰ ਚੋਰੀ ਕਰਨ ਦੀ ਆਦਤ ਪੈ ਜਾਂਦੀ ਆ ਆਪਾਂ ਜਾਣਦੇ ਆ ਜਦੋਂ ਕੋਈ ਵਿਅਕਤੀ ਜਦੋਂ ਕੋਈ ਵਿਅਕਤੀ ਪਹਿਲਾਂ ਥੋੜੀ ਚੋਰੀ ਕਰਦਾ ਫਿਰ ਉਸ ਵਾਰ ਵੱਡੀ ਚੋਰੀ ਕਰਦਾ ਔਰ ਹੌਲੀ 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 ਉਦੀ ਆਦਤ ਬਣ ਜਾਂਦੀ ਆ ਕਿ ਚੋਰੀ ਕਰਨ ਤੋਂ ਬਿਨਾਂ ਨਹੀਂ रह ਸਕਦਾ ਉਹ ਅੱਜ ਹਾਲਾਤ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇ ਬਣ ਚੁੱਕੇ ਨੇ ਕਿ ਕਿ ਭਾਰਤੀ ਜਨਤਾ ਪਾਰਟੀ ਲੋਕਤੰਤਰ ਨੂੰ ਖਤਮ ਕਰਨ ਦੇ ਲਈ ਦੇਸ਼ ਦੇ ਅੰਦਰ ਡੈਮੋਕ੍ਰੇਸੀ ਨੂੰ ਤਬਾਹ ਕਰਨ ਦੇ ਲਈ ਦੇਸ਼ ਦੇ ਅੰਦਰ ਜੋ ਸੰਵਿਧਾਨ ਬਾਬਾ ਸਾਹਿਬ ਭੀਮrao Ambedkar ji ਨੇ ਬਣਾਇਆ ਨੂੰ ਖਤਮ ਕਰ ਦੇ ਲਈ ਇਸ ਰਾਹ ਤੇ ਤੁਰਿਆ ਕਿ ਹੌਲੀ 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 ਜਿਹੜੇ ਵਿਰੋਧ ਕਰਦੇ ਨੇ ਉਹਨਾਂ ਦੇ ਵੋਟਾਂ ਹੀ ਕੱਟ ਦਿਓ ਉਹਨਾਂ ਨੂੰ ਖਤਮੇ ਕਰ ਦਿਓ ਉਹਨਾਂ ਨੂੰ ਦੇਸ਼ ਤੋਂ ਹੀ ਕੱਢ ਦਿਓ ਖਤਮ ਕਰਕੇ ਰੱਖ ਦਿਓ ਇਹਲਾਤ ਭਾਰਤੀ ਜਨਤਾ ਪਾਰਟੀ ਦੇ ਨਹੀਂ ਗੀ ਕਿਉਂਕਿ ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਅੰਦਰ ਵੀ ਭਾਰਤੀ ਜਨਤਾ ਪਾਰਟੀ ਲੋਕ ਸੇਵਾ ਦੇ ਨਾਂ ਤੇ ਕੀ ਕਰ ਰਹੀ ਆ ਲੋਕਾਂ ਦਾ ਡਾਟਾ ਚੋਰੀ ਕਰ ਰਹੀ ਆ ਭਾਰਤੀ ਜਨਤਾ ਪਾਰਟੀ ਨੇ ਵੱਖ-ਵੱਖ ਕੈਂਪ ਲਾ ਕੇ ਪੰਜਾਬ ਦੇ ਲੋਕਾਂ ਦਾ ਡਾਟਾ ਚੋਰੀ ਕਰਨ ਦੀ ਪ੍ਰਕਿਰਿਆ ਪੰਜਾਬ ਦੇ ਅੰਦਰ ਆਰੰਭੀ ਹੋਈ ਆ ਦੇ ਜਾਣਦਾ ਕਿ ਦੇਸ਼ ਦੀ ਪਾਰਲੀਮੈਂਟ ਨੇ ਐਕਟ ਬਣਾਇਆ ਹੈ ਕਿ 2023 ਦਾ ਡਿਜੀਟਲ ਪਰਸਨਲ ਡਾਟਾ ਪ੍ਰੋਟੈਕਸ਼ਨ ਐਕਟ 2023 ਆ ਕਾਪੀ ਮੈਂ ਤੁਹਾਡੇ ਪੇਸ਼ ਸਾਹਮਣੇ ਪੇਸ਼ ਕਰ ਰਿਹਾ ਦ ਪਰਸਨਲ ਡਾਟਾ ਪ੍ਰੋਟੈਕਸ਼ਨ ਐਕਟ 2023 ਇਹ ਐਕਟ ਤੁਹਾਡੇ ਸਾਹਮਣੇ ਆ ਇਸ ਐਕਟ ਦੇ ਮੁਤਾਬਕ ਤੁਸੀਂ ਕਿਸੇ ਦਾ ਪਰਸਨਲ ਡਾਟਾ ਨਹੀਂ ਲੈ ਸਕਦੇ ਤੁਸੀਂ ਕਿਸੇ ਨੂੰ ਬਰਗਲਾ ਕੇ ਕਿਸੇ ਨੂੰ ਗੁੰਮਰਾਹ ਕਰਕੇ ਕਿਸੇ ਦਾ ਪਰਸਨਲ ਡਾਟਾ ਜਿਹੜਾ ਉਹ ਯੂਜ਼ ਨਹੀਂ ਕਰ ਸਕਦੇ ਜੇਕਰ ਕਿਸੇ ਦਾ ਡਾਟਾ ਲੈਣਾਗਾ ਤਾਂ ਉਹਦੇ ਲਈ ਕੰਪੀਟੈਂਟ ਅਥਾਰਟੀ ਤੋਂ ਪਹਿਲਾਂ ਤੁਹਾਨੂੰ ਲਾਇਸੈਂਸ ਲੈਣਾ ਪਊਗਾ ਕਿਉਂਕਿ ਇਹਨਾਂ ਕੈਂਪਾਂ ਦੇ ਅੰਦਰ ਕੀ ਕਰ ਰਹੇ ਨੇ ਹੋ ਜਾ ਕੇ ਭੋਲੇ ਪਾੜੇ ਲੋਕਾਂ ਦੇ ਪੈਨ ਕਾਰਡ ਭੋਲੇ ਪਾੜੇ ਲੋਕਾਂ ਦੇ ਆਧਾਰ ਕਾਰਡ ਭੋਲੇ ਪਾੜੇ ਲੋਕਾਂ ਦੇ ਬੈਂਕ ਅਕਾਊਂਟ ਭੋਲੇ ਪਾੜੇ ਲੋਕਾਂ ਦੀਆਂ ਹੋਰ ਜਿਹੜੀ ਉਹਨਾਂ ਦੇ ਪ੍ਰਾਪਰਟੀ ਨਾਲ ਸੰਬੰਧਿਤ ਜਿਹੜਾ ਰਿਕਾਰਡ ਆ ਉਹ ਇਕੱਠਾ ਕੀਤਾ ਜਾ ਰਿਹਾ ਹੈਡ ਸ਼ੋਸ ਇਹਦੇ ਵਿੱਚ ਲਿਖਿਆ ਸੈਕਟ ਦੇ ਅੰਦਰ ਕਿ ਇਹ ਡਾਟਾ ਜਿਹੜਾ ਕਿਸੇ ਵੀ ਤਰੀਕੇ ਕਿਸੇ ਵੀ ਸਮੇਂ ਮਜੂਜ ਹੋ ਸਕਦਾਗਾ ਕਿਉਂਕਿ ਜਿੰਨੇ ਵੀ ਡਿਜੀਟਲ ਫਰਾਡ ਹੁੰਦੇ ਨੇਗੇ ਜਿੰਨੇ ਵੀ ਡਿਜੀਟਲ ਫਰਾਡ ਹੁੰਦੇ ਨੇ ਦੇਸ਼ ਦੇ ਅੰਦਰ ਜਿਹੜੇ ਸਾਈਬਰ ਕ੍ਰਾਈਮ ਦੇ ਅੰਦਰ ਆਉਂਦੇ ਨੇਗੇ ਉਹ ਉਦੋਂ ਹੁੰਦੇ ਨੇ ਜਦੋਂ ਤੁਹਾਡਾ ਡਾਟਾ ਕਿਸੇ ਨੂੰ ਮਿਲ ਜਾਵੇ ਔਰ ਉਸ ਡਾਟੇ ਦਾ ਬੇਸਜੂਜ਼ ਹੋਵੇ ਉਹ ਡਾਟਾ ਜਿਹੜਾ ਲਜ਼ਾ ਕੇ ਤੁਹਾਡਾ ਪੈਨ ਕਾਰਡ ਲੈ ਕੇ ਉਹਦੀ ਕਾਪੀ ਲੈ ਲਈ ਤੁਹਾਡਾ ਆਧਾਰ ਕਾਰਡ ਲੈ ਲਿਆ ਆਧਾਰ ਕਾਰਡ ਕਿਹਦੇ ਨਾਲ ਮੈਚ ਆ ਬੈਂਕ ਅਕਾਊਂਟ ਦੇ ਨਾਲ ਤੁਹਾਡੇ ਬੈਂਕ ਅਕਾਊਂਟ ਦੇ ਨਾਲ ਤੁਹਾਡਾ ਆਧਾਰ ਕਾਰਡ ਮੈਚ ਆ ਤੁਹਾਡੇ ਵੋਟਰ ਕਾਰਡ ਦੇ ਨਾਲ ਤੁਹਾਡਾ ਆਧਾਰ ਕਾਰਡ ਮੈਚ ਆ ਵੋਟਰ ਕਾਰਡ ਨੂੰ ਡਿਲੀਟ ਕਿਵੇਂ ਕਰਨਾਗਾ ਤੁਹਾਡੇ ਬੈਂਕ ਦੇ ਅੰਦਰ ਪਏ ਥੋੜੇ ਬਹੁਤੇ ਪੈਸੇ ਕਿਵੇਂ ਚੋਰੀ ਕਰ ਦੇਣਗੇ ਅੱਜ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਇਸ ਕਦਰ ਨੀਚੇ ਗਿਰ ਚੁੱਕੀ ਆ ਕਿ ਲੋਕਾਂ ਦਾ ਡਾਟਾ ਇਕੱਠਾ ਕਰਕੇ ਉਹਦੇ ਰਾਹੀਂ ਉਹਦੇ ਰਾਹੀਂ ਉਹਨਾਂ ਦੇ ਅਕਾਊਂਟਾਂ 'ਚੋਂ ਪੈਸੇ ਕਿਵੇਂ ਕਢਾਉਣੇ ਨੇਗੇ ਉਹਨਾਂ ਦੇ ਵੋਟਾਂ ਕਿਵੇਂ ਕੱਟਣੀਆਂ ਨੇਗੀਆਂ ਇਹ ਉਹਨਾਂ ਵਾਲੇ ਸਮੇਂ ਦੀ ਪ੍ਰਕਿਰਿਆ ਜਿਹੜੀ ਭਾਰਤ ਜਨਤਾ ਪਾਰਟੀ ਕਰਨ ਜਾ ਰਹੀ ਆ ਉਹਦੇ ਬਾਰੇ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਕਹਾ ਕਰਨਾ ਚਾਹਨਾਗਾ ਕਿ ਜਿਹੜੇ ਕੈਂਪ ਲੱਗ ਰਹੇ ਨੇਗੇ ਇਹ ਇਸੇ ਲਈ ਲੱਗ ਰਹੇ ਨੇਗੇ ਕਿ ਡਾਟਾ ਇਕੱਠਾ ਕਰਕੇ ਬਿਨਾਂ ਕਿਸੇ ਅਥਾਰਟੀ ਦੇ ਬਿਨਾਂ ਕਿਸੇ ਲਾਇਸੈਂਸਿੰਗ ਅਥਾਰਟੀ ਦੇ ਡਾਟਾ ਇਕੱਠਾ ਕਰਕੇ ਉਹਨਾਂ ਨੂੰ ਉਸ ਡਾਟੇ ਦੇ ਅੰਦਰ ਡਿਜੀਟਲ ਫਰਾਡ ਹੋਣਗੇ ਜੂ ਤਾਂ ਵੱਡੇ ਵੱਡੇ ਫਰਾਡ ਹੋਣਗੇ ਫਿਰ ਸਰਕਾਰ ਨੂੰ ਕਹਿਣਗੇ ਕਿ ਫਰਾਡ ਹੁੰਦੇ ਲੱਗੇ ਸੋ ਮੈਂ ਸਮਝਦਾ ਜਿਹੜਾ ਆਨਲ ਸਮੇਂ ਦੇ ਅੰਦਰ ਕੋਈ ਵੀ ਫਰਾਡ ਹੋਊਗਾ ਉਹਦੇ ਪਿੱਛੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਜੀ ਪਾਰਟੀ ਦਾ ਪਾਰਟੀ ਦੇ ਸੈਕਟਰੀ ਸਾਹਿਬ ਪਾਰਟੀ ਜਨਤਾ ਪਾਰਟੀ ਸਾਰੀ ਟੀਮ ਜਿਹੜੀ ਆ ਉਹ ਜ਼ਿੰਮੇਵਾਰ ਹੋਊਗੀ ਕਿ ਲੋਕਾਂ ਦਾ ਰਿਕਾਰਡ ਨੂੰ ਟੈਂਪਰ ਕਰਕੇ ਲੋਕਾਂ ਦੇ ਰਿਕਾਰਡ ਨੂੰ ਮਰਜ਼ੂਜ਼ ਕਰਕੇ ਲੋਕਾਂ ਦੇ ਰਿਕਾਰਡ ਨੂੰ ਜਿਹੜਾ ਹੈਗਾ ਉਹਨੂੰ ਤਾਰ ਫੀਡੋ ਕਰਕੇ ਉਹ ਸਰਕਾਰ ਨੂੰ ਕਿਵੇਂ ਮਰਜ਼ੂਜ਼ ਕਰਕੇ ਜਿਹੜਾ ਇਹਨਾਂ ਨੇ ਵਰਤਨਾਗਾ ਇਹ ਦੇਸ਼ ਦੇ ਲੋਕਾਂ ਦੇ ਸਾਹਮਣੇ ਇਹ ਐਕਟ ਜਿਹੜਾ ਉਹ 2023 ਦੇ ਅੰਦਰ ਇਸੇ ਲਈ ਬਣਿਆ ਸੀਗਾ ਕਿ ਡਾਟਾ ਇਹ ਮਿਨਿਸਟਰੀ ਆਫ ਲਾਅ ਐਂਡ ਜਸਟਿਸ ਦੀ ਵੱਲੋਂ ਬਣਾਇਆ ਗਿਆਗਾ ਡਿਜੀਟਲ ਪਰਸਨਲ ਡਾਟਾ ਪ੍ਰੋਟੈਕਸ਼ਨ ਐਕਟ 2023 ਇਹ ਜਿਹੜਾ 11 ਅਗਸਤ 11 ਅਗਸਤ 2023 ਤੋਂ ਲਾਗੂ ਹੈ ਦੇਸ਼ ਭਰ ਦੇ ਅੰਦਰ ਤੁਸੀਂ ਕਿਸੇ ਦਾ ਪਰਸਨਲ ਡਾਟਾ ਨਹੀਂ ਲੈ ਸਕਦੇ ਕਿਸ ਦਾ ਡਾਟਾ ਇਕੱਠਾ ਨਹੀਂ ਕਰ ਸਕਦੇ ਚਾਹ ਕੋਈ ਕੈਂਪ ਲਾਉਣ ਦੀ ਗੱਲ ਹੋਵੇ ਚਾਹ ਨਹੀਂ ਲਾਉਣ ਦੀ ਕਰਦੇ ਜਦ ਤੱਕ ਕੋਈ ਕੰਪੀਟੈਂਟ ਅਥਾਰਟੀ ਜਿਹੜੀ ਆ ਤੁਹਾਨੂੰ ਲਾਇਸੈਂਸ ਨਹੀਂ ਦਿੰਦੀ ਜਾਂ ਕੰਪੀਟੈਂਟ ਅਥਾਰਟੀ ਜਿਹੜੀ ਆ ਤੁਹਾਡਾ ਡਾਟਾ ਨਹੀਂ ਲੈਂਦੀ ਪੰਜਾਬ ਦੇ ਅੰਦਰ ਪੰਜਾਬ ਦੇ ਅੰਦਰ ਜੇ ਮੈਂ ਗੱਲ ਕਰਾਂ ਤਾਂ ਲਗਭਗ 440 ਦੇ ਕਰੀਬ 440 ਦੇ ਕਰੀਬ ਸਿਵਾਮਾਨ ਜਿਹੜੀਆਂ ਡੋਰ ਸਟੈਪ ਡਿਲੀਵਰੀ ਡੋਰ ਸਟੈਪ ਡਿਲੀਵਰੀ ਜਿਹੜੀ ਆ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸ਼ੁਰੂ ਕੀਤੀ ਆ ਹਰ ਇੱਕ ਹਰ ਇੱਕ ਸਾਡੀ ਸਰਵਿਸ ਹਰ ਇੱਕ ਸਾਡੀ ਜਿਹੜੀ ਵੀ ਸਰਵਿਸ ਚਾਹ ਕਿਸੇ ਨੇ ਸਰਟੀਫਿਕੇਟ ਬਣਾਉਣਾ ਕਾ ਚਾਹ ਕਿਸੇ ਨੇ ਕੋਈ ਆਵਾਸ ਯੋਜਨਾ ਤਹਿਤ ਅਪਲਾਈ ਕਰਨਾ ਕਾ ਚਾਹ ਕਿਸੇ ਵੀ ਯੋਜਨਾ ਦੇ ਤਹਿਤ ਅਪਲਾਈ ਕਰਨਾ ਕਾ ਜਦੋਂ ਉਹ ਉਸ ਸੇਵਾ ਤੇ ਉੱਤੇ ਆਪਣਾ ਫੋਨ ਮਾਰਦਾਗਾ ਤਾਂ ਜਿਹੜਾ ਸਾਡਾ ਸੇਵਾ ਪ੍ਰੋਵਾਈਡਰ ਆ ਜਿਹੜਾ ਸਾਡਾ ਉਸ ਇਲਾਕੇ ਦਾ ਕੰਮ ਕਰਨ ਵਾਲਾ ਬੰਦਾ ਕਾ ਉੱਥੇ ਪਹੁੰਚਦਾਗਾ ਜਾ ਕੇ ਉੱਥੇ ਫਿਰ ਜਿਹੜਾ ਉਹਦਾ ਡਾਟਾ ਇਕੱਠਾ ਕਰਕੇ ਫਿਰ ਉਸ ਡਾਟੇ ਨੂੰ ਪ੍ਰੋਸੈਸ ਕਰਕੇ ਫਿਰ ਉਹ ਐਸਡੀਐਮ ਸਹਿਬਾਨ ਜਿਹੜੇ ਸਾਡੇ ਡੀਸੀ ਸਹਿਬਾਨ ਜਿਹੜੇ ਕੰਪੀਟੈਂਟ ਅਥਾਰਟिटीज ਨੇ ਗਿਆ ਉਹਨਾਂ ਦੇ ਨਾਲ ਉਹਦਾ ਪ੍ਰੋਸੈਸਿੰਗ ਕਰਕੇ ਉਹਦਾ ਜੋ ਵੀ ਸਰਟੀਫਿਕੇਟ ਚਾਹੀਦਾ ਜੋ ਵੀ ਸ਼ਬਦਾ ਚਾਹੀਦੀ ਆ ਉਹ ਮਿਲਦੀ ਆ ਦੇ ਨਾਲ ਦੀ ਨਾਲ